ਇਹਨਾਂ ਦਾ ਮੁੱਖ ਮੰਤਰੀ ਰੋਜ਼ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ ਹੈ। ਸ਼ਾਮ ਨੂੰ ਇੰਨੀ ਪੀ ਲਈ, ਰੋਡ ਸ਼ੋਅ ਸੀ, ਗੱਡੀ ਤੇ ਚੜ੍ਹ ਕੇ ਉਹਨੂੰ ਚੱਕਰ ਆਉਣ ਲੱਗ ਗਏ, ਜ਼ਿਆਦਾ ਪੀ ਲਈ, ਬੋਤਲ ਪਾਣੀ ਦੀ ਆਪਣੇ ਸਿਰ 'ਚ ਡੋਲ੍ਹ ਲਿੱਤੀ ਉਹਨੇ। ਆ ਕੋਈ ਮੁੱਖ ਮੰਤਰੀ ਦੇ ਲਾਇਕ ਹੈ? ਆ ਕੋਈ ਮੁੱਖ ਮੰਤਰੀ ਦੇ ਲਾਇਕ ਹੈ? ਮੁੱਖ ਮੰਤਰੀ। ਉਦੋਂ ਤਾਂ ਬੜੇ ਡਰਾਮੇ ਕਰਦੇ ਸੀ, ਆਮ ਆਦਮੀ, ਆਮ ਆਦਮੀ, ਆਮ ਆਦਮੀ, ਆਮ ਆਦਮੀ। ਅਕਾਲੀ ਦਲ ਨੂੰ ਤਗੜਾ ਕਰੋਗੇ, ਆਪਣੇ ਪੰਜਾਬ ਨੂੰ ਤਗੜਾ ਕਰੋਗੇ। ਤੁਹਾਡੇ ਵਾਸਤੇ ਸ਼ਗਨ ਵਾਸਤੇ ਪੈਸਾ ਹੈ ਨਹੀਂ, ਆਟਾ ਦਾਲ ਦੇਣ ਵਾਸਤੇ ਪੈਸਾ ਹੈ ਨਹੀਂ, ਆਪਣੇ ਇਸ਼ਤਿਹਾਰ ਲਾਉਣ ਵਾਸਤੇ 1000 ਕਰੋੜ ਰੁਪਏ ਖਰਚੀ ਜਾਂਦੇ ਹੋ।
ਸੁਖਬੀਰ ਸਿੰਘ ਬਾਦਲ ਲੋਕ ਸਭਾ ਸੀਟ ਗੁਰਦਾਸਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਦਲਜੀਤ ਸਿੰਘ ਚੀਮਾ ਦੇ ਹੱਕ ਵਿੱਚ ਵੋਟਾਂ ਮੰਗਣ ਪਹੁੰਚੇ ਬਟਾਲਾ। ਸੁਖਬੀਰ ਸਿੰਘ ਬਾਦਲ ਨੇ ਆਪ ਪਾਰਟੀ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਸ਼ਰਾਬ ਦੀ ਬੋਤਲ ਪੀ ਕੇ ਸਰਕਾਰ ਚਲਾ ਰਿਹਾ ਹੈ। ਬਟਾਲਾ ਤੋਂ ਇੰਦਰ ਮੋਹਨ ਸਿੰਘ ਸੋਢੀ ਦੀ ਰਿਪੋਰਟ।
ਇੱਧਰ ਆਇਓ ਇੱਕ ਮਿੰਟ, ਇੱਧਰ ਮੈਂ ਸ਼ਕਲ ਦਿਖਾਇਓ। ਅੱਛਾ, ਇੱਕ ਦੱਸਿਓ, ਆਪ ਇੰਸਪੈਕਟਰ ਨੂੰ ਪੁੱਛੋ, ਸ਼ਰਾਬ ਪੀ ਕੇ ਮੋਟਰਸਾਈਕਲ ਚਲਾਉਣ ਦਿੰਦੇ ਆ ਕਿਸੇ ਨੂੰ? ਫੜ ਕੇ ਅੰਦਰ ਕਰ ਦਿੰਦੇ ਆ। ਇਹਨਾਂ ਦਾ ਮੁੱਖ ਮੰਤਰੀ ਰੋਜ਼ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ ਹੈ, ਕੁਛ ਨਹੀਂ ਕਰਦੇ ਇਹਨਾਂ ਦਾ। ਤੁਸੀਂ ਹੈਰਾਨ ਰਹਿ ਜਾਓਗੇ, ਥੋੜੇ ਦਿਨ ਪਹਿਲੇ ਬਠਿੰਡੇ ਸ਼ਾਮ ਨੂੰ ਇੰਨੀ ਪੀ ਲਈ, ਰੋਡ ਸ਼ੋਅ ਸੀ, ਗੱਡੀ ਤੇ ਚੜ੍ਹ ਕੇ ਉਹਨੂੰ ਚੱਕਰ ਆਉਣ ਲੱਗ ਗਏ, ਜ਼ਿਆਦਾ ਪੀ ਲਈ, ਬੋਤਲ ਪਾਣੀ ਦੀ ਆਪਣੇ ਸਿਰ 'ਚ ਡੋਲ੍ਹ ਲਿੱਤੀ ਉਹਨੇ। ਆ ਕੋਈ ਮੁੱਖ ਮੰਤਰੀ ਦੇ ਲਾਇਕ ਹੈ? ਉਦੋਂ ਤਾਂ ਬੜੇ ਡਰਾਮੇ ਕਰਦੇ ਸੀ, ਆਮ ਆਦਮੀ, ਆਮ ਆਦਮੀ। ਕਰੋੜਾਂ ਰੁਪਇਆ ਇਹ ਤੁਹਾਡਾ ਖਰਚੀ ਜਾਂਦੇ ਆ ਆਪਣੇ ਇਸ਼ਤਿਹਾਰ। ਤਾਮਿਲਨਾਡੂ ਚਲੇ ਜਾਓ, ਝਾੜੂ ਦਾ ਇਸ਼ਤਿਹਾਰ ਹੈ। ਨਾਗਾਲੈਂਡ ਚਲੇ ਜਾਓ, ਝਾੜੂ ਦਾ ਇਸ਼ਤਿਹਾਰ ਹੈ। ਉੱਥੇ ਕੇਜਰੀਵਾਲ ਨੂੰ ਤਕੜਾ ਕਰਨ ਵਾਸਤੇ ਝਾੜੂ ਵਾਲੀ ਸਰਕਾਰ, ਖਜ਼ਾਨਾ ਤੁਹਾਡਾ ਹੈ। ਤੁਹਾਡੇ ਵਾਸਤੇ ਸ਼ਗਨ ਵਾਸਤੇ ਪੈਸਾ ਹੈ ਨਹੀਂ, ਆਟਾ ਦਾਲ ਦੇਣ ਵਾਸਤੇ ਪੈਸਾ ਹੈ ਨਹੀਂ, ਆਪਣੇ ਇਸ਼ਤਿਹਾਰ ਲਾਉਣ ਵਾਸਤੇ 1000 ਕਰੋੜ ਰੁਪਏ ਖਰਚੀ ਜਾਂਦੇ ਆ। ਮੈਂ ਇੰਨੀ ਬੇਨਤੀ ਕਰਦੇ ਹਾਂ, ਆਪਣੇ ਆਪਣੇ ਹੀ ਹੈ। ਅਸੀਂ ਅਕਾਲੀ ਦਲ ਹੈ, 103 ਸਾਲ ਪੁਰਾਣੀ ਪਾਰਟੀ ਹੈ। ਅਸੀਂ ਰਹਿਣਾ ਇੱਥੇ ਹੈ, ਤੁਹਾਡੇ ਵਿੱਚ ਹੀ ਰਹਿਣਾ ਹੈ। ਅਸੀਂ ਕਿਤੇ ਤੁਹਾਡੇ ਨਾਲ ਇਹੋ ਜਿਹੀ ਗੱਲ ਨਹੀਂ ਕਰਾਂਗੇ, ਕਿਉਂਕਿ ਅਸੀਂ ਹਰ ਰੋਜ਼ ਤੁਹਾਡੇ ਸਾਹਮਣੇ ਆਉਣਾ ਹੈ। ਆ ਜਿਹੜੀ ਪਾਰਟੀ ਹੈ ਆਮ ਆਦਮੀ ਜਾਂ ਦਿੱਲੀ ਵਾਲੀਆਂ, ਜੇ ਤੁਸੀਂ ਉਹਨਾਂ ਨੂੰ ਵੋਟ ਨਹੀਂ ਪਾਓਗੇ, ਇਹਨਾਂ ਨੇ ਆਪਣੀ ਦੁਕਾਨ ਬੰਦ ਕਰਕੇ ਕਿਸੇ ਹੋਰ ਸੂਬੇ ਠੱਗੀ ਮਾਰਨ ਚਲੇ ਜਾਣਗੇ। ਤੁਸੀਂ ਬਟਾਲੇ ਦੀ ਦੇਖੋ, ਇੱਕ ਮੈਨੂੰ ਦੱਸ ਰਹੇ ਸੀ, ਮੈਨੂੰ ਮਾਨ ਸਾਹਿਬ ਦੱਸ ਰਹੇ ਸੀ ਕਿ ਕਿੱਡਾ ਵਧੀਆ ਸ਼ਹਿਰ ਹੁੰਦਾ ਸੀ, ਇੰਡਸਟਰੀ ਹੁੰਦੀ ਸੀ, ਹੌਲੀ ਹੌਲੀ ਆ ਪਿੱਛੇ ਚਲੇ ਗਿਆ। ਤੋ ਇਸ ਕਰਕੇ ਜਿਹੜੀ ਸਾਡੀ ਸਰਕਾਰ ਹੈ।
ਆ ਵੱਡੇ ਬਾਦਲ ਸਾਹਿਬ ਦੇ ਨਾਲ ਰਹੇ ਹੈ। ਮੈਨੂੰ ਲੱਗਦਾ ਪੂਰੀ ਜ਼ਿੰਦਗੀ ਇਹਨਾਂ ਨੇ ਵੱਡੇ ਬਾਦਲ ਸਾਹਿਬ ਨਾਲ ਹੀ ਕੱਟੀ ਹੈ। ਉਹਨਾਂ ਵਰਗੀ ਸੋਚ ਹੈ। ਇਹਨਾਂ ਤੋਂ ਵਧੀਆ ਉਮੀਦਵਾਰ ਤੁਹਾਨੂੰ ਮਿਲ ਨਹੀਂ ਸਕਦਾ। ਇਸ ਕਰਕੇ ਬੇਨਤੀ ਕਰਦਾ ਹੈ, ਅਕਾਲੀ ਦਲ ਨੂੰ ਤਗੜਾ ਕਰੋਗੇ, ਆਪਣੇ ਪੰਜਾਬ ਨੂੰ ਤਗੜਾ ਕਰੋਗੇ। ਅਕਾਲੀ ਦਲ ਤਗੜਾ ਤੇ ਪੰਜਾਬ ਦੀ ਤਰੱਕੀ ਹੋਊਗੀ। ਤੁਸੀਂ ਜਾਣਦੇ ਹੋ, ਤੁਸੀਂ ਆਪਣੇ 20-22 ਸਾਲ ਦਾ ਰਾਜ ਬਾਦਲ ਸਾਹਿਬ ਦਾ ਦੇਖਿਆ, ਤਰੱਕੀ ਉਦੋਂ ਹੀ ਹੋਈ ਸੀ, ਉਦੋਂ ਹੀ ਸਹੂਲਤਾਂ ਮਿਲੀਆਂ ਸੀ, ਬਾਕੀ ਸਮੇਂ ਸਾਰੀਆਂ ਬੰਦ ਹੋ ਗਈਆਂ ਸੀ। ਇਸ ਕਰਕੇ ਮੈਂ ਬੇਨਤੀ ਕਰਦਾ, ਇੱਕ ਇੱਕ ਵੋਟ ਤੱਕੜੀ ਚੋਣ ਨਿਸ਼ਾਨ ਹੈ, ਤੱਕੜੀ ਚੋਣ ਨਿਸ਼ਾਨ ਤੇ ਲਾ ਕੇ ਚੀਮਾ ਸਾਹਿਬ ਨੂੰ ਬਣਾਓ ਕਾਮਯਾਬ। ਪੰਜਾਬ ਦੀ ਤੁਹਾਡੀ ਆਪਣੀ ਖੇਤਰੀ ਪਾਰਟੀ ਨੂੰ ਪਾਰਲੀਮੈਂਟ ਭੇਜੋ ਜੋ ਤੁਹਾਡੀ ਲੜਾਈ ਲੜ ਸਕੇ ਤੇ ਪੰਜਾਬ ਵਿੱਚ ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।